ਡੱਬਵਾਲੀ ਮੰਡੀ ਤੇ ਸਾਹੀਵਾਲ ਗਾਂ ਲਾਈਵ ਸੂੰਦੀ ਹੈ। ਦੇਖੋ, ਸੂ ਰਹੀ ਹੈ ਜੀ ਹੁਣ। ਦੇਖ, ਕੋਈ ਗੱਲ ਨਹੀਂ।
ਬਈ ਮੈਨੂੰ ਨਾ ਵੱਜ ਲਈ।
ਨਹੀਂ। ਲੋ ਜੀ, ਬਾਲੀ ਗਾਂ।
ਐਂ ਤਾਂ ਅੰਦਰ ਹੀ ਜਾਊਗਾ ਹੁਣ ਜਦੋਂ ਇੰਨਾ ਦਬਾ।
ਕਾਲਾ ਹੱਥ ਚੱਕ ਜਾਣਾ। ਕੋਈ ਨਹੀਂ, ਕੋਈ ਨਹੀਂ, ਬਹਿ ਜਾਓ, ਬਹਿ ਜਾਓ। ਐਂ ਤਾਂ ਹੁੰਦਾ ਹੀ ਹੈ ਫਿਰ ਮਾੜਾ ਮੋਟਾ ਤਾਂ। ਲੈ ਮਾੜਾ। ਲੋ ਜੀ, ਹੁਣ ਪਹਿਲਾਂ ਪੈਰ ਆ ਗਏ ਸੀ ਬੱਚੇ ਦੇ। ਇਹ ਵੀ ਤਜਰਬਾ ਹੁੰਦਾ ਇੱਕ। ਜਿਹੜਾ ਸਮਾਂ ਆ ਗਿਆ ਫਿਰ ਸਮਾਂ ਟਲਦਾ ਨਹੀਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪੇਜ ਨੂੰ ਕਰੋ ਫੋਲੋ। ਬਿਲਕੁਲ ਲਾਈਵ ਸੂ ਰਹੀ ਹੈ ਗਾਂ, ਤੁਸੀਂ ਦੇਖੋ, ਉਹ ਆ ਗਏ ਜੀ ਬੱਚੇ ਦੇ ਪੈਰ। ਲੋ ਜੀ, ਇਹ ਐਕਸਪਰਟ ਬੰਦੇ ਦਾ ਕੰਮ ਹੈ ਜੀ। ਦੇਖ, ਗਾਂ ਤਕਲੀਫ ਮੰਨਦੀ ਥੋੜ੍ਹੀ, ਗਾਂ ਵਿਚਾਰੀ ਤਕਲੀਫ ਮੰਨਦੀ। ਚਲੋ, ਸੂਪੀ ਜੀ, ਸੂਪੀ ਸੂਪੀ ਸੂਪੀ। ਲਓ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ, ਵਾਧਾ ਕਰੇ। ਬੱਚਾ ਜੀ, ਬਹੁਤ ਸੋਹਣਾ ਬੱਚਾ। ਦੇਖੋ, ਚੱਟ ਲੈਣ ਦਿਓ, ਚੱਟ ਲੈਣ ਦਿਓ, ਕੰਨਾਂ 'ਚ ਫੂਕ ਫਾਕ ਮਾਰ ਦਿਓ, ਕੋਈ ਗੱਲ ਨਹੀਂ ਬਾਅਦ 'ਚ। ਬਿਲਕੁਲ ਲਾਈਵ ਸੂਪੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਜੀ, ਪੇਜ ਨੂੰ ਕਰਿਓ ਫੋਲੋ। ਧੰਨਵਾਦ।
ਕੁਛ ਨਹੀਂ, ਕੁਛ ਨਹੀਂ ਕਰਦੀ।
ਬਿਲਕੁਲ ਬਿਲਕੁਲ ਬਿਲਕੁਲ, ਬਾਅਦ ਚ ਕੰਨਾਂ 'ਚ ਫੂਕਾਂ ਫਾਕਾਂ ਮਾਰੀਆਂ ਜਾਂਦੀਆਂ। ਵੀਡੀਓ ਨੂੰ ਸ਼ੇਅਰ ਕਰੋ, ਪੇਜ ਨੂੰ ਕਰੋ ਫੋਲੋ। ਧੰਨਵਾਦ ਜੀ।